ਅਸੀਂ ਤੁਹਾਡੇ ਨਾਲ ਸਾਰੇ ਵਿਚਾਰ ਸਾਂਝੇ ਕਰਕੇ ਗਏ ਆ। ਮੈਂ ਵੱਖ-ਵੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਪਿੰਡ ਦੇ ਲੋਕ, ਪਿੰਡ ਦੀਆਂ ਸੰਸਥਾਵਾਂ, ਬੀਬੀਆਂ, ਤੁਸੀਂ ਸਾਰੇ ਆਉਂਦੇ ਹੋ, ਤੁਹਾਨੂੰ ਜੀ ਆਇਆਂ ਵੀ ਕਹਿੰਦੇ ਆ ਤੇ ਤੁਹਾਡਾ ਧੰਨਵਾਦ ਵੀ ਕਰਦੇ ਆ। ਦੋ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ, ਕੁਛ ਮੈਂ ਤੁਹਾਨੂੰ ਸੂਚਨਾਵਾਂ ਦੇਣੀਆਂ, ਦੋ ਕੁ ਲਫ਼ਜ਼ ਮੈਂ ਬੋਲਣੇ ਆ। ਪ੍ਰਦੂਸ਼ਣ ਸ਼ਬਦ ਬਾਰ-ਬਾਰ ਅਸੀਂ ਨਾਅਰਾ ਵੀ ਲਾਉਂਦੇ ਆ, ਪ੍ਰਦੂਸ਼ਣ ਫੈਕਟਰੀ ਬੰਦ ਕਰੋ। ਉਹ ਪ੍ਰਦੂਸ਼ਣ ਸ਼ਬਦ ਬਾਰ-ਬਾਰ ਆਉਂਦਾ ਹੈ। ਅਸਲ 'ਚ ਲਫ਼ਜ਼ ਹੈ ਕੀ? ਜਦੋਂ ਮਨੁੱਖ ਇਸ ਧਰਤੀ ਤੇ ਆਇਆ, ਜਦੋਂ ਮਨੁੱਖ ਜੰਗਲਾਂ 'ਚ ਰਹਿੰਦਾ ਸੀ, ਜਦੋਂ ਮਨੁੱਖ ਨੇ ਸੁਰਤ ਸੰਭਾਲੀ, ਜਦੋਂ ਮਨੁੱਖ ਵੱਖ-ਵੱਖ ਯੁੱਗਾਂ ਤੋਂ ਵਾਪਰਿਆ, ਜਿਹਨੂੰ ਆਪਾਂ ਕੋਈ ਤ੍ਰੇਤਾ, ਦਵਾਪਰ, ਕਲਯੁਗ ਵੀ ਕਹਿੰਦਾ ਹੈ। ਅਸੀਂ ਇਹ ਸਮਾਜਿਕ ਜਿਹੜੇ ਲੋਕ ਆ, ਸਮਾਜਿਕ ਵਿਗਿਆਨੀ ਇਹਨੂੰ ਆਦਿ ਸਮਾਜ, ਗੁਲਾਮਦਾਰੀ ਸਮਾਜ ਤੇ ਜਗੀਰਦਾਰੀ ਸਮਾਜ ਤੇ ਹੁਣ ਵਾਲਾ ਸਮਾਜ, ਜਿਹਨੂੰ ਸਰਮਾਏਦਾਰੀ ਕਹਿੰਦੇ ਆ, ਇਹ ਚਾਰ ਯੁੱਗਾਂ 'ਚ ਵੰਡਿਆ ਹੋਇਆ। ਆਦਿ ਸਮਾਜ ਮਨੁੱਖ ਜੰਗਲਾਂ 'ਚ ਰਹਿੰਦਾ ਸੀ, ਉਹਨੂੰ ਬਹੁਤੀ ਸੋਝੀ ਨਹੀਂ ਸੀ, ਨਾ ਹੀ ਜਾਇਦਾਦ ਸੀ ਉਦੋਂ ਹੁੰਦੀ, ਕਿਸੇ ਦੀ ਨਿੱਜੀ ਨਹੀਂ ਸੀ ਹੁੰਦੀ। ਝੁੰਡਾਂ 'ਚ ਮਨੁੱਖ ਰਹਿੰਦੇ ਸੀ, ਸ਼ਿਕਾਰ ਰਲ ਕੇ ਕਰਦੇ ਸੀ, ਸ਼ਿਕਾਰ ਰਲ ਕੇ ਮਾਰ ਕੇ ਇਕੱਠੇ ਖਾਂਦੇ ਸੀ। ਉਹਨੂੰ ਆਦਿ ਸਮਾਜ ਦਾ ਕਮਿਊਨਿਜ਼ਮ ਕਹਿੰਦੇ ਆ, ਸਾਂਝੀਵਾਲਤਾ ਕਹਿੰਦੇ ਆ। ਦੂਜਾ ਯੁੱਗ ਆ ਗਿਆ ਜਦੋਂ ਮਨੁੱਖ ਤੋਂ ਵਿੱਚ ਕੁਝ ਚਾਤਰ ਲੋਕ ਜਾਂ ਚਾਤਰ ਜਮਾਤ ਪੈਦਾ ਹੋ ਗਈ, ਉਹ ਆਪਦਾ ਭੰਡਾਰ ਜਦੋਂ ਕਰਨ ਲੱਗ ਗਈ ਤੇ ਰਾਜ ਕਰਦਾ, ਰਾਜ ਬਣਾਏ, ਉਹਨੂੰ ਗੁਲਾਮਦਾਰੀ ਯੁੱਗ ਕਹਿਣ ਲੱਗੇ। ਗੁਲਾਮਦਾਰੀ ਯੁੱਗ 'ਚ ਜਿਹੜੇ ਤੁਸੀਂ ਮਨੁੱਖ ਬੈਠੇ ਆ ਨਾ, ਗੁਲਾਮਾਂ ਦੇ ਮਾਲਕ ਉਹਨਾਂ ਨੂੰ ਮੰਡੀਆਂ 'ਚ ਵੇਚਦੇ ਹੁੰਦੇ ਸੀ, ਉਹਨੂੰ ਹਲ ਦੇ ਮੂਹਰੇ ਵੀ ਜੋੜਦੇ ਹੁੰਦੇ ਸੀ। ਉਹ ਯੁੱਗ ਪਲਟਿਆ ਤੇ ਰਾਜਿਆਂ ਦਾ ਯੁੱਗ ਆ ਗਿਆ, ਜਿਹਨੂੰ ਜਗੀਰਦਾਰੀ ਯੁੱਗ ਕਹਿੰਦੇ ਆ। ਰਾਜੇ ਮਹਾਰਾਜ ਪੈਦਾ ਹੋਏ, ਇੱਕ ਬਾਦਸ਼ਾਹ ਦਾ ਰਾਜ ਹੁੰਦਾ ਸੀ, ਪਬਲਿਕ ਸਾਰੀ ਗੁਲਾਮ ਹੁੰਦੀ ਸੀ, ਵੱਡੇ ਵੱਡੇ ਜਗੀਰਦਾਰ ਹੁੰਦੇ ਸੀ। ਆਮ ਮਨੁੱਖ ਹੈ ਜਿਹੜਾ, ਉਹ ਜ਼ਮੀਨਾਂ ਦਾ ਮਾਲਕ ਨਹੀਂ ਹੁੰਦਾ ਸੀ। ਕਿਰਤ ਕਰਦੇ ਲੋਕ ਵੀ ਉਹ ਜਗੀਰੂ ਯੁੱਗ ਵਿੱਚ ਜਗੀਰਦਾਰਾਂ ਦੇ ਗੁਲਾਮ ਹੁੰਦੇ ਸੀ। ਕਿਉਂਕਿ ਅੰਗਰੇਜ਼ਾਂ ਵੇਲੇ ਇੱਕ ਪੈਪਸੂ ਲਹਿਰ ਚੱਲੀ ਸੀ ਆਪਣੇ ਮੁਜ਼ਾਰਾ ਲਹਿਰ ਕਹਿੰਦੇ ਆ ਉਹਨੂੰ। ਮੁਜ਼ਾਰੇ ਬਹੁਤ ਹੁੰਦੇ ਸੀ ਉਦੋਂ। ਪਿੰਡਾਂ ਦੇ ਪਿੰਡ ਜਿਹੜੇ ਮੁਜ਼ਾਰੇ ਹੁੰਦੇ ਸੀ ਤੇ ਉਹ ਕੁਛ ਪਿੰਡਾਂ ਦਾ ਜ਼ਗੀਰਦਾਰ ਹੁੰਦਾ ਸੀ ਇੱਕ ਰਾਜਾ, ਉਹਨੂੰ ਸਭ ਕੁਝ ਸੌਂਪ ਦਿੰਦਾ ਸੀ। ਉਹ ਮੋਟੇ ਮੋਟੇ ਟੈਕਸ ਲੈਂਦਾ ਸੀ। ਤੁਸੀਂ ਜੇ ਖੇਤੀ ਕਰਦੇ ਸੀ, ਉਦੋਂ ਵੱਡਾ ਵੱਡਾ ਜਿਹੜਾ ਜੇ ਖੇਤੀ ਕਰਦੇ ਆ ਜਾਂ ਉਹ ਤੋਂ ਜੋ ਫਸਲ ਹੁੰਦੀ ਸੀ, ਉਹ ਇੱਕ ਹਿੱਸਾ ਛੱਡਦੇ ਸੀ, ਦੋ ਹਿੱਸੇ ਆਪ ਲੈ ਜਾਂਦੇ ਸੀ। ਤਾਂ ਇਹ ਯੁੱਗ ਵੀ ਪਲਟ ਗਿਆ, ਯੁੱਗ ਨਹੀਂ ਰਿਹਾ, ਉਹ ਰਾਜਿਆਂ ਦਾ ਯੁੱਗ ਕਿਤੇ ਨਹੀਂ ਹੈ। ਉਦੋਂ ਬਾਅਦ ਆਇਆ ਮਸ਼ੀਨਰੀ ਵਾਲਾ ਯੁੱਗ। ਪਹਿਲਾਂ ਇੰਗਲੈਂਡ ਚ ਆਇਆ, ਅਮਰੀਕਾ ਆਇਆ, ਵੱਡੇ ਉਹਨਾਂ ਦੇਸ਼ਾਂ ਚ ਆਇਆ, ਜਿੱਥੇ ਜਿਹਨੇ ਮੁਜ਼ਾਰੇ ਸੀ ਉਹ ਸ਼ਹਿਰਾਂ 'ਚ ਚਲੇ ਗਏ। ਸਰਮਾਏਦਾਰਾਂ ਨੇ ਫੈਕਟਰੀਆਂ ਲਾਈਆਂ, ਕੱਪੜੇ ਦੀਆਂ ਲਾਈਆਂ, ਖਾਣੇ ਦਾਣੇ ਦੀਆਂ ਲਾਈਆਂ। ਤਾਂ ਉਹਨਾਂ ਦੇ ਫੈਕਟਰੀਆਂ ਦੇ ਮਾਲਕ ਸੀ, ਉਹਨਾਂ ਨੂੰ ਲੋੜ ਸੀ ਵੀ ਇੱਥੇ ਫੈਕਟਰੀ 'ਚ ਆ ਕੇ ਮਜ਼ਦੂਰ ਕੰਮ ਕਰਨ। ਮੁਜ਼ਾਰੇ ਜਿਹੜੇ ਸੀਗੇ ਉਹ ਜ਼ਗੀਰਦਾਰਾਂ ਦੇ ਅੰਡਰ ਸੀ, ਗੁਲਾਮ ਸੀ ਉਹਨਾਂ ਦੇ। ਤਾਂ ਉਹਨਾਂ ਨੇ ਨਾਅਰਾ ਦਿੱਤਾ ਸਰਮਾਏਦਾਰਾਂ ਨੇ ਉਦੋਂ ਵੀ ਆਓ, ਤੁਹਾਨੂੰ ਬੋਲਣ ਦੀ ਆਜ਼ਾਦੀ, ਤੁਹਾਨੂੰ ਵੋਟ ਪਾਉਣ ਦੀ ਆਜ਼ਾਦੀ ਅਸੀਂ ਦੇਵਾਂਗੇ। ਤੇ ਬਗਾਵਤਾਂ ਹੋਈਆਂ ਜੀ। ਫਰਾਂਸ ਦੇ ਵਿੱਚ ਇਨਕਲਾਬ ਹੋਇਆ ਸੀ, ਇੰਗਲੈਂਡ ਵੀ ਯੁੱਗ ਪਲਟ ਗਿਆ। ਤੇ ਸਾਡੇ ਤੀਜੀ ਦੁਨੀਆ ਦੇ ਦੇਸ਼ ਹੈ ਜਿਨ੍ਹਾਂ 'ਚ ਭਾਰਤ ਸੀ, ਉਦੋਂ ਅੰਗਰੇਜ਼ਾਂ ਦਾ ਗੁਲਾਮ ਹੁੰਦਾ ਸੀ। ਹੁਣ ਬਹੁਤ ਕੁਝ ਬਦਲ ਗਿਆ। ਆਜ਼ਾਦੀ ਦੀਆਂ ਟਾਹਰਾਂ ਸਾਡੇ ਮੰਤਰੀ ਜਾਂ ਮਾਰਦੇ ਆ ਜਾਂ ਆਜ਼ਾਦੀ ਮਨਾਉਂਦੇ ਆ। ਤੇ ਸਾਨੂੰ ਪਤਾ ਹੈ ਇਹ ਆਜ਼ਾਦੀ ਕਿਹਦੇ ਵਾਸਤੇ ਆਈ। ਭਗਤ ਸਿੰਘ ਨੇ ਕਿਹਾ ਸੀ, 23 ਸਾਲ ਦਾ ਨੌਜਵਾਨ ਜਦੋਂ ਫਾਂਸੀ ਚੜ੍ਹਦਾ ਹੈ, ਤਾਂ ਇੱਕ ਗੱਲ ਕਹਿ ਜਾਂਦਾ, ਪੜ੍ਹਿਆ ਬਹੁਤ ਆ ਉਹ, ਗਿਆਨ ਬਹੁਤ ਸੀ ਉਹਨੂੰ, ਕਿ ਜੇ ਇਦੂੰ ਬਾਅਦ ਮੇਰੀ ਮੌਤ ਤੋਂ ਵੀ ਬਾਅਦ ਕੋਈ ਭਾਣਾ ਵਰਪਿਆ, ਕੋਈ ਆਜ਼ਾਦੀ ਆਈ, ਤਾਂ ਗੋਰਿਆਂ ਦੀ ਥਾਂ ਤੇ ਕਾਲੇ ਆਉਣਗੇ। ਤੇ ਤੁਹਾਡੇ ਸਾਹਮਣੇ ਆ, ਟਾਟੇ ਬਿਰਲੇ ਆਏ ਤੇ ਹੁਣ ਅੰਬਾਨੀ ਅਡਾਨੀ ਹੋ ਗਏ। 10% ਲੋਕ ਮੈਂ ਦੱਸਿਆ ਜਿਨ੍ਹਾਂ ਕੋਲੇ ਜਾਇਦਾਦ ਦਾ 70% ਹਿੱਸਾ। ਗਰੀਬ ਕਿਸਾਨ, ਆਮ ਮਜ਼ਦੂਰ, ਆਮ ਬੰਦਾ, ਕਿਰਤੀ ਬੰਦਾ, ਕਿਸਾਨ ਉਹਨਾਂ ਦੀ ਲੁੱਟ ਦਾ ਸ਼ਿਕਾਰ ਹੈ। ਮੈਂ ਗੱਲ ਕਰੇ, ਪ੍ਰਦੂਸ਼ਣ ਸਰਮਾਏਦਾਰੀ ਦੇ ਨਾਲ ਆਇਆ। ਪਹਿਲਾਂ ਪ੍ਰਦੂਸ਼ਣ ਨਹੀਂ ਹੁੰਦਾ ਸੀ, ਨਾ ਫੈਕਟਰੀਆਂ ਹੁੰਦੀਆਂ ਸੀ। ਪਰ ਸਵਾਲ ਹੋ ਸਕਦਾ, ਜੇ ਫੈਕਟਰੀਆਂ ਨਾ ਹੁੰਦੀਆਂ ਤਾਂ ਜਿਹੜਾ ਖਾਣਾ ਪੀਣਾ ਸਮਾਨ ਕਿਵੇਂ ਬਣਦਾ? ਵਿਗਿਆਨ ਨੇ ਇਹ ਸਾਰਾ ਕੁਝ ਦਿੱਤਾ ਹੈ, ਪਰ ਵਿਗਿਆਨ ਨੇ ਇੱਕ ਚੀਜ਼ ਹੋਰ ਨਾਲ ਦਿੱਤੀ, ਜਿਹੜਾ ਪ੍ਰਦੂਸ਼ਣ ਹੈ ਤੁਸੀਂ ਉਹਨੂੰ ਖਤਮ ਕਰ ਸਕਦੇ ਹੋ। ਅੱਜ ਭੱਠੇ ਲੱਗੇ ਆ, ਉਹਨਾਂ ਵਾਸਤੇ ਟ੍ਰੀਟਮੈਂਟ ਪਲਾਂਟ ਹੈ ਨਾਲ, ਕੋਈ ਨਹੀਂ ਲਾਉਂਦਾ। ਅੱਜ ਲੁਦੇ ਦੀਆਂ ਫੈਕਟਰੀਆਂ ਲੁਧਿਆਣੇ ਦੀਆਂ ਜਿਹੜੀਆਂ ਰੰਗ ਦੇ ਕੱਪੜੇ ਰੰਗ ਦੀਆਂ ਡਾਇਰ ਫੈਕਟਰੀਆਂ ਕਹਿੰਦੇ ਆ, ਉਹ ਧਰਤੀ 'ਚ ਸਾਰਾ ਪਾਣੀ ਪਾਉਂਦੀਆਂ। ਪ੍ਰਦੂਸ਼ਣ ਬੋਰਡ ਉਹਨਾਂ ਨੂੰ ਜਦੋਂ ਕਹਿੰਦਾ ਤਾਂ ਉਹ ਕਹਿੰਦੇ ਜੀ ਇਸ ਦਾ ਟ੍ਰੀਟਮੈਂਟ ਪਲਾਂਟ ਲਾਇਆ, ਚਿੱਟੇ ਹਾਥੀ ਖੜੇ ਗਏ, ਵਰਤਦੇ ਨਹੀਂ। ਜਦੋਂ ਧੂਆਂ, ਜਦੋਂ ਪ੍ਰਦੂਸ਼ਣ ਰੰਗਦਾਰ ਸਭ ਕੋ ਕੈਮੀਕਲ ਤੇ ਮਲ ਮੂਤਰ ਜਿਹੜਾ ਜਦੋਂ ਸਾਡੇ ਪਾਣੀ 'ਚ ਰਲਣ ਲੱਗ ਗਿਆ, ਹਵਾ 'ਚ ਰਲਣ ਲੱਗ ਗਿਆ, ਇਹਨੂੰ ਕਹਿੰਦੇ ਆ ਪ੍ਰਦੂਸ਼ਣ। ਪ੍ਰਦੂਸ਼ਣ ਦਾ ਮਤਲਬ ਹੈ ਆਕਸੀਜਨ ਦਾ ਘਟ ਜਾਣਾ। ਕੁਦਰਤ ਨਾਲ ਵੀਰੋ, ਕੁਦਰਤ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਕੁਦਰਤ ਨੇ ਸਾਨੂੰ ਆਕਸੀਜਨ ਦਿੱਤੀ ਹੈ, ਕੁਦਰਤ ਨੇ ਆ ਦਰਖਤ ਦਿੱਤੇ ਹੈ, ਆ ਹਰੀਆਂ ਭਰੀਆਂ ਪੈਲੀਆਂ ਦਿੱਤੀਆਂ, ਪਰ ਇੱਥੋਂ ਦੇ ਲੋਟੂ ਟੋਲਿਆਂ ਨੇ ਇਹ ਮੌਸਮ ਨੂੰ, ਇਹ ਸਾਰਾ ਕੁਝ ਨੂੰ ਵਿਗਾੜਤਾ। ਮੇਰੇ ਵੀਰ ਕਿਸਾਨ ਕਹਿੰਦੇ ਹੁੰਦੇ ਆ ਕਈ ਵਾਰੀ, ਯਾਰ ਗੜੇ ਪੈ ਗਏ, ਬੇਰੁੱਤੀ ਬਾਰਿਸ਼ ਹੋ ਗਈ, ਬੇਰੁੱਤੀ ਗਰਮੀ ਪੈ ਗਈ। ਭਰਾਵੋ, ਇਹਨਾਂ ਨੇ ਉਜਾੜਤਾ ਵੱਡੇ ਵੱਡੇ ਵਪਾਰੀਆਂ ਨੇ। ਕੁਦਰਤ ਨਾਲ ਛੇੜਛਾੜ ਬਹੁਤ ਹੋ ਗਈ ਤੇ ਕੁਦਰਤ ਵੀ ਆਪਦਾ ਫਿਰ ਰੰਗ ਦਿਖਾਉਂਦੀ ਹੈ। ਸੋ ਇਹ ਜਿਹੜਾ ਮੁਨਾਫੇ ਦਾ ਯੁੱਗ ਹੈ, ਉਹਨੂੰ ਕੋਈ ਪਰਵਾਹ ਨਹੀਂ ਮਨੁੱਖਤਾ ਦੀ, ਜਿਹੜਾ ਮਰਦਾ ਮਰ ਜੇ। ਉਹਨੂੰ ਆਪਦੇ ਮੁਨਾਫੇ ਦੇ ਦਿੱਤੇ, ਮਾਲਕ ਨੂੰ ਵੀ ਆਪਦੇ ਮੁਨਾਫੇ ਦੇ ਦਿੱਤੇ। ਉਹਨੂੰ ਪਿੰਡ ਨਹੀਂ ਦਿਸਿਆ, ਉਹਨੂੰ ਸਕੂਲ ਨਹੀਂ ਦਿਸਿਆ, ਆਈ ਬਾਈ ਸਰਜੀਤ ਕੇ ਘਰ ਨਹੀਂ ਦਿਸੇ, ਤੇ ਹਵਾ ਪਾਣੀ ਕਿੱਧਰ ਕਰਨਾ ਕੁਛ ਨਹੀਂ ਦਿਸਿਆ। ਇਸ ਲਈ ਜਿਵੇਂ ਜੀਰਾ ਫੈਕਟਰੀ ਦੇ ਸਰਮਾਏਦਾਰਾਂ ਨੇ ਲੋਕਾਂ ਦੀ ਧਰਤੀ ਦਾ ਪਾਣੀ ਖਰਾਬ ਕਰਤਾ, ਇਹਨਾਂ ਲੋਟੂ ਟੋਲਿਆਂ ਦਾ ਕੀ ਹੱਕ ਹੈ ਵੀ ਕੁਦਰਤ ਦੀ ਚੀਜ਼ ਨੂੰ ਖਰਾਬ ਕਰਨ ਇਹ? ਸੋ ਇਹ ਲੜਾਈ ਸਾਰੇ ਢਾਂਚੇ ਦੇ ਖਿਲਾਫ ਹੈ। ਇਹ ਲੜਾਈ ਹੋਰ ਸੂਝਵਾਨ ਨਾਲ ਲੜਨੀ ਪੈਣੀ ਆ। ਬਾਈ ਦੱਸ ਕੇ ਗਿਆ ਉਗਰਾਹਾਂ ਵਾਲਾ, ਕੱਲ ਇਹਨਾਂ ਨੇ ਮੀਟਿੰਗ ਕੀਤੀ ਹੈ। ਕਾਹਦੇ ਵਾਸਤੇ? ਵੀ ਆ ਜਿਹੜੇ ਵੋਟਾਂ ਵਾਲੇ ਹੁਣ ਆਉਣੇ ਆ। ਦੋਸਤੋ, ਥੋੜਾ ਚਿਰ ਨਹੀਂ ਆ, 75।